ਇੱਕ ਇੱਕ ਕਰਕੇ ਚਿਹਰਾ ਤੁਹਾਨੂੰ ਦਿਖਾਵਾਂਗਾ ਪੋਲੀਟੀਕਲ ਪਾਰਟੀ ਔਰ ਜਿਨ੍ਹਾਂ ਦੇ ਵੱਡੇ ਚਿਹਰੇ ਸਾਡੇ ਸਾਹਮਣੇ ਹੋਣਗੇ, ਜਿਹੜੇ ਚੋਣ ਪਿੜ ਦੇ ਵਿੱਚ ਪੂਰੀ ਤਾਕਤ ਲਗਾਉਂਦੇ ਹੋਏ ਨਜ਼ਰ ਆਉਣਗੇ। ਸਭ ਤੋਂ ਪਹਿਲਾਂ ਮੈਂ ਸੱਤਾ ਤੇ ਆਮ ਆਦਮੀ ਪਾਰਟੀ ਦਾ ਜ਼ਿਕਰ ਕਰਦਾ ਹਾਂ। ਚੈਲੰਜ ਹੈ ਆਮ ਆਦਮੀ ਪਾਰਟੀ ਸਾਹਮਣੇ, ਚੈਲੰਜ ਹੈ ਬਾਨਵੇਂ ਸੀਟਾਂ ਵਾਲੀ ਪੂਰੀ ਪਰਫਾਰਮੈਂਸ ਨੂੰ ਦੁਹਰਾਉਣ ਦਾ, ਚੈਲੰਜ ਹੈ ਬਾਈ ਤੋਂ ਬਾਅਦ ਸਤਾਈ ਦੇ ਵਿੱਚ ਸੱਤਾ ਦੀ ਸੈਕੰਡ ਟਰਮ ਲੈ ਕੇ ਆਉਣ ਦਾ ਚੈਲੰਜ ਵੀ ਹੈ, ਔਰ ਇਸ ਸਭ ਦੇ ਵਿਚਾਲੇ ਇੱਕ ਤੁਸੀਂ ਕਹੋ ਕਿ ਮੌਕਾ ਵੀ ਹੋਏਗਾ ਆਮ ਆਦਮੀ ਪਾਰਟੀ ਦੇ ਕੋਲ। ਤਾਂ ਮੈਂ ਪੋਲੀਟੀਕਲ ਪਾਰਟੀਆਂ ਦਾ ਜ਼ਿਕਰ ਕਰਾਂਗਾ ਕਿ ਕਿਹੜੀਆਂ ਪੋਲੀਟੀਕਲ ਪਾਰਟੀਆਂ ਇਸ ਵਾਰ ਸਾਨੂੰ ਚੋਣ ਪਿੜ ਦੇ ਵਿੱਚ ਨਜ਼ਰ ਆਉਣਗੀਆਂ। ਸਰ
ਜੀ ਗੌਰਵ, ਆਮ ਆਦਮੀ ਪਾਰਟੀ ਦੇ ਵੱਡੇ ਚਿਹਰੇ ਦਾ ਜ਼ਿਕਰ ਕਰਾਂ ਤੇ ਅਰਵਿੰਦ ਕੇਜਰੀਵਾਲ ਵੱਡੇ ਚਿਹਰੇ ਨੇ, ਕਿਉਂਕਿ ਸਰਗਰਮ ਅਕਸਰ ਬਾਈ ਇਲੈਕਸ਼ਨਸ ਕਿੰਨੀਆਂ ਹੋਈਆਂ ਨੇ, ਇਹ ਅਕਸਰ ਸਰਗਰਮ ਨਜ਼ਰ ਆਉਂਦੇ ਨੇ। ਸੀਐਮ ਭਗਵੰਤ ਮਾਨ ਦੇ ਵੱਲ ਰੈਲੀਆਂ ਨੂੰ ਸੰਬੋਧਨ ਦੇ ਵੱਲੋਂ ਕੀਤਾ ਜਾਂਦਾ ਹੈ। ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਉਹ ਸਤਾਈ ਦੇ ਰਨ ਦੇ ਧੁਰੰਦਰ ਨੇ, ਕਾਫੀ ਸਰਗਰਮ ਇਹਨਾਂ ਇਲੈਕਸ਼ਨਸ ਨਜ਼ਰ ਆਉਣਗੇ। ਸੀਐਮ ਭਗਵੰਤ ਮਾਨ ਮੌਜੂਦਾ ਸਮੇਂ 'ਚ ਸੀਐਮ ਨੇ ਤੇ ਨੈਕਸਟ ਸਮ ਦਾ ਮੈਂ ਜ਼ਿਕਰ ਕਰਾਂ ਗੌਰਵ ਤੇ ਅਗਲੀ ਵਾਰ ਵੀ ਇਹ ਆਮ ਆਦਮੀ ਪਾਰਟੀ ਤੋਂ ਸੀਐਮ ਜੋ ਫੇਸ ਦੇ ਲਈ, ਕੁਰਸੀ ਦੇ ਲਈ ਦਾਅਵੇਦਾਰ ਹੋ ਸਕਦੇ ਨੇ ਦੂਸਰੀ ਵਾਰ।
ਡੈਫੀਨਿਟਲੀ, ਬਿਲਕੁਲ ਜੀ।
ਤੇ ਅਮਨ ਅਰੋੜਾ ਕਾਫੀ ਵੱਡਾ ਜੋ ਨਾਮ ਨੇ, ਇਹ ਆਮ ਆਦਮੀ ਪਾਰਟੀ ਦੇ ਜੋ ਨੇ ਪ੍ਰਧਾਨ ਵੀ ਨੇ ਤੇ ਵੱਡਾ ਚਿਹਰਾ ਨੇ, ਤੇ ਸੀਐਮ ਫੇਸ ਜੋ ਕਿ ਦੋ ਹਜ਼ਾਰ ਸਤਾਈ ਦਾ ਜ਼ਿਕਰ ਕਰਾਂ ਤੇ ਉਸ ਲਈ ਵੀ ਇਹਨਾਂ ਦਾ ਨਾਮ ਜੀ ਜੀ ਆ ਸਕਦਾ ਹੈ।
ਹੂੰ ਬਿਲਕੁਲ। ਹੂੰ ਸਭ ਤੋਂ ਵੱਡਾ ਹਿੰਦੂ ਚਿਹਰਾ ਹੈ ਆਮ ਆਦਮੀ ਪਾਰਟੀ ਪੰਜਾਬ ਦਾ ਆਪਾਂ ਜ਼ਿਕਰ ਕਰੀਏ ਜੀ।
ਜੀ ਜੀ ਹਰਪਾਲ ਚੀਮਾ ਵੀ ਇੱਕ ਵੱਡੇ ਚਿਹਰੇ ਨੇ, ਇੱਕ ਕੈਰਿਜ਼ਮੈਟਿਕ ਪਰਸਨੈਲਿਟੀ ਨੇ, ਕੈਬਨਿਟ ਮੰਤਰੀ ਨੇ, ਇਹ ਵੀ ਕਿਤਨਾ ਕਿਤੇ ਵੱਡੇ ਜੋ ਫੇਸ ਨੇ ਜੇ ਮੈਂ ਆਮ ਆਦਮੀ ਪਾਰਟੀ ਦਾ ਜ਼ਿਕਰ ਕਰਾਂ।
ਹੂੰ ਹੂੰ ਠੀਕ ਹੈ, ਮੈਂ ਇੱਕ ਹੋਰ ਚੀਜ਼, ਮੈਂ ਅੱਗੇ ਕਾਂਗਰਸ ਦਾ ਜ਼ਿਕਰ ਕਰਾਂਗਾ।
ਹੂੰ
ਆਮ ਆਦਮੀ ਪਾਰਟੀ ਦੀ ਸਿਆਸਤ ਇਹਨਾਂ ਚਿਹਰਿਆਂ ਦੇ ਆਲੇ ਦੁਆਲੇ ਘੁੰਮਦੀ ਨਜ਼ਰ ਆਉਂਦੀ ਹੈ, ਖਾਸ ਤੌਰ ਤੇ ਪਹਿਲੇ ਦੋ ਚਿਹਰਿਆਂ ਦੇ, ਕੇਜਰੀਵਾਲ ਤੇ ਭਗਵੰਤ ਮਾਨ। ਸਤਾਈ ਦੇ ਵਿੱਚ ਚਿਹਰਾ ਹੀ ਹੋਏਗਾ ਜਾਂ ਇਸ ਤਰੀਕੇ ਨਾਲ ਹੀ ਪਾਰਟੀ ਅੱਗੇ ਵਧੇਗੀ, ਉਹ ਜ਼ਰੂਰ ਟਾਈਮ ਦੱਸੇਗਾ। ਪਰ ਅੱਜ ਦੀ ਡੇਟ ਦੇ ਵਿੱਚ ਮੈਂ ਦੋ ਹਜ਼ਾਰ ਛੱਬੀ ਦੇ ਪਹਿਲੇ ਦਿਨ ਜ਼ਿਕਰ ਕਰ ਰਿਹਾ, ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਦੀ ਤਸਵੀਰ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੇ ਦੋ ਵੱਡੇ ਚਿਹਰੇ ਨੇ ਜਿਨ੍ਹਾਂ ਦੇ ਆਲੇ ਦੁਆਲੇ ਪੂਰੀ ਆਮ ਆਦਮੀ ਪਾਰਟੀ ਦੀ ਪੂਰੀ ਰਣਨੀਤੀ, ਪੂਰੀ ਸਿਆਸਤ ਘੁੰਮਦੀ ਨਜ਼ਰ ਆ ਰਹੀ ਹੈ। ਹਾਲਾਂਕਿ ਚਿਹਰੇ ਬਹੁਤ ਨੇ, ਮਨੀਸ਼ ਸਿਸੋਦੀਆ ਦਾ ਜ਼ਿਕਰ ਹੁੰਦਾ ਹੈ, ਰਾਘਵ ਚੱਡਾ ਦਾ ਜ਼ਿਕਰ ਹੁੰਦਾ ਹੈ। ਅੱਛਾ, ਉਸ ਤੋਂ ਬਾਅਦ ਮੈਂ ਸਿਆਸਤ ਦੇ ਵਿੱਚ ਜਿਹੜੇ ਹੋਰ ਵੱਡੇ ਚਿਹਰੇ ਪਿਛਲੇ ਟਾਈਮ 'ਚ ਖੂਬ ਚਰਚਾ 'ਚ ਰਹੇ ਨੇ, ਕੁਲਤਾਰ ਸਿੰਘ ਸੰਧਵਾਂ ਦਾ ਜ਼ਿਕਰ ਹੁੰਦਾ ਹੈ, ਹਰਜੋਤ ਸਿੰਘ ਬੈਂਸ ਦਾ ਜ਼ਿਕਰ ਹੁੰਦਾ ਹੈ। ਮੈਂ ਬਹੁਤ ਸਾਰੇ ਚਿਹਰੇ ਨੇ ਕੈਬਨਿਟ ਮੰਤਰੀਆਂ ਦੇ ਅਹੁਦੇ ਦੇ ਉੱਤੇ ਨੇ, ਤਾਂ ਉਹ ਵੀ ਇੱਕ ਰੇਸ ਦੇ ਵਿੱਚ ਹੋਣਗੇ, ਉਹਨਾਂ ਦੇ ਨਾਮ ਤੇ ਵੀ ਇਲੈਕਸ਼ਨ ਹੋਏਗਾ, ਪਰ ਮੁੱਖ ਤੌਰ ਦੇ ਉੱਤੇ ਦੋ ਚਿਹਰੇ ਹੀ ਹੋਣਗੇ। ਹੁਣ ਆਪਾਂ ਰੁਖ ਕਰਦੇ ਹਾਂ ਕਾਂਗਰਸ ਦਾ ਕਿ ਕਾਂਗਰਸ ਦੇ ਕੋਲ ਚਿਹਰਿਆਂ ਦੀ ਕੋਈ ਕਮੀ ਨਹੀਂ ਹੈ, ਮੁੱਖ ਮੰਤਰੀ ਕੌਣ ਹੋਏਗਾ ਪਤਾ ਨਹੀਂ। ਕਾਂਗਰਸ ਦੇ ਸਾਹਮਣੇ ਇਹ ਵੀ ਚੈਲੰਜ ਹੁੰਦਾ ਕਿ ਬਹੁਤ ਸਾਰੇ ਇਹਨਾਂ ਦੇ ਕੋਲ ਸੀਐਮ ਦੇ ਚਿਹਰੇ ਨੇ, ਤਾਂ ਉਹਨਾਂ ਦੇ ਵਿੱਚੋਂ ਕੁਝ ਚਿਹਰੇ।
ਜੀ ਗੌਰਵ, ਤੇ ਕਾਂਗਰਸ ਪਾਰਟੀ ਦਾ ਜ਼ਿਕਰ ਕਰਾਂ ਤੇ ਵੱਡੇ ਵੱਡੇ ਚਿਹਰੇ ਨੇ ਕਾਂਗਰਸ ਪਾਰਟੀ ਦੇ ਕੋਲ। ਰਾਹੁਲ ਗਾਂਧੀ ਜ਼ਰੂਰ ਸਾਨੂੰ ਸਰਗਰਮ ਕਾਂਗਰਸ 'ਚ ਨਜ਼ਰ ਆਉਣਗੇ, ਕਿਉਂਕਿ ਕਿਸ ਤਰੀਕੇ ਨਾਲ ਚੁਣਾਵੀ ਰੈਲੀਆਂ ਨੂੰ ਆਉਣ ਵਾਲੇ ਦਿਨਾਂ 'ਚ ਸੰਬੋਧਨ ਕਰਨਗੇ ਤੇ ਪੰਜਾਬ ਦੀ ਧਰਤੀ ਤੇ ਇਹਨਾਂ ਦਾ ਆਣਾ ਜਾਣਾ ਅਕਸਰ ਲੱਗਿਆ ਰਹੇਗਾ।
ਜੀ। ਹੂੰ
raja warring ਮੌਜੂਦਾ ਸਮੇਂ 'ਚ ਪ੍ਰਧਾਨ ਨੇ ਤੇ ਇਹ ਕਈ ਵਾਰ ਇਸ ਗੱਲ ਦਾ ਜ਼ਿਕਰ ਕਰ ਚੁੱਕੇ ਨੇ ਕਿ ਮੈਂ ਦੋ ਹਜ਼ਾਰ ਸਤਾਈ ਜੋ ਸੀਐਮ ਫੇਸ ਹਾਂ ਉਸ ਦਾ ਦਾਅਵੇਦਾਰ ਹਾਂ।
ਹੂੰ
ਚਰਨਜੀਤ ਸਿੰਘ ਚੰਨੀ ਇਹ ਸਾਬਕਾ ਸੀਐਮ ਨੇ, ਹਾਲਾਂਕਿ ਇਹਨਾਂ ਦੇ ਵੱਲੋਂ ਵੀ ਦਾਅਵਾ ਕੀਤਾ ਜਾਂਦਾ ਹੈ ਕਿ ਅਗਲੀ ਵਾਰ ਜ਼ਰੂਰ ਇਹ ਸੀਐਮ ਫੇਸ ਦੇ ਦਾਅਵੇਦਾਰ ਹੋਣਗੇ।
ਹੂੰ
ਪ੍ਰਤਾਪ ਸਿੰਘ ਬਾਜਵਾ ਵੀ ਵਾਰ-ਵਾਰ ਇਸ ਗੱਲ ਦਾ ਜ਼ਿਕਰ ਕਰਦੇ, ਯਾਨੀ ਕਿ ਚਾਰੋਂ ਜੋ ਫੇਸ ਨੇ, ਚਾਰੋਂ ਇਹ ਵੱਡਾ ਦਾਅਵਾ ਕਰਦੇ ਨੇ ਕਿ ਅਸੀਂ ਦੋ ਹਜ਼ਾਰ ਸਤਾਈ ਅਸੈਂਬਲੀ ਇਲੈਕਸ਼ਨ 'ਚ ਸੀਐਮ ਫੇਸ ਜੋ ਹੈ ਹੋਵਾਂਗੇ।
ਹੂੰ ਹਾਂ, ਮੈਂ ਮੈਂ ਇੱਥੇ ਵੀ ਕਹਿ ਦਵਾਂ ਕਿ ਸਿੱਧੇ ਤੌਰ ਦੇ ਉੱਤੇ ਆ ਕੇ ਨਹੀਂ ਕਹਿੰਦੇ ਕਿ ਹਾਂ ਮੈਂ ਮੁੱਖ ਮੰਤਰੀ ਬਣਨਾ ਜਾਂ ਮੈਂ ਮੁੱਖ ਮੰਤਰੀ ਦਾ ਚਿਹਰਾ ਹਾਂ, ਪਰ ਗੱਲ ਇਹ ਹੈ ਕਿ ਸਾਰੇ ਚਿਹਰੇ ਹੈਗੇ ਨੇ ਇਹਨਾਂ ਦੇ ਵਿੱਚ। ਇਹ ਅਸੀਂ ਤਸਵੀਰਾਂ ਦਿਖਾਈਆਂ, ਚਿਹਰੇ ਹੋਰ ਵੀ ਹੈਗੇ ਨੇ।
ਹੂੰ ਹੂੰ
ਪ੍ਰਗਟ ਸਿੰਘ ਦਾ ਜ਼ਿਕਰ ਹੁੰਦਾ ਹੈ, ਚਿਹਰੇ ਉਹ ਵੀ ਹੈਗੇ ਨੇ। ਰਾਣਾ ਗੁਰਜੀਤ ਦਾ ਜ਼ਿਕਰ ਹੁੰਦਾ, ਚਿਹਰੇ ਉਹ ਵੀ ਹੈਗੇ।
ਨਵਜੋਤ ਸਿੱਧੂ, ਨਵਜੋਤ ਸਿੱਧੂ।
ਨਵਜੋਤ ਸਿੰਘ ਸਿੱਧੂ ਪਿਕਚਰ 'ਚ ਬੇਸ਼ੱਕ ਨਹੀਂ ਨੇ, ਨਾ ਇਸ ਪਿਕਚਰ 'ਚ ਨੇ, ਪੰਜਾਬ ਦੀ ਸਿਆਸਤ ਦੀ ਪਿਕਚਰ 'ਚ ਨੇ, ਪਰ ਹਾਂ ਨਵਜੋਤ ਸਿੰਘ ਸਿੱਧੂ ਦੀ ਐਂਟਰੀ ਅਜੇ ਬਾਕੀ ਹੈ। ਹਾਂ, ਸਿੱਧੂ ਦੀ ਐਂਟਰੀ ਦੇ ਨਾਲ ਸਿਆਸਤ ਬਦਲ ਸਕਦੀ ਹੈ। ਹਾਂ, ਸਿੱਧੂ ਦੀ ਐਂਟਰੀ ਹੋ ਸਕਦੀ ਹੈ। ਤਾਂ ਕਾਂਗਰਸ ਦੇ ਚਿਹਰੇ ਨੇ। ਮੈਂ ਰਾਹੁਲ ਗਾਂਧੀ ਦਾ ਵੀ ਇਸ ਕਰਕੇ ਜ਼ਿਕਰ ਕਰ ਰਿਹਾ ਕਿ ਰਾਹੁਲ ਗਾਂਧੀ ਦੀ ਪੈਦਲ ਯਾਤਰਾ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਤੋਂ ਪਹਿਲਾਂ ਹੋਈ ਹੈ, ਦੋ ਹਜ਼ਾਰ ਸਤਾਈ ਤੱਕ ਕੋਈ ਇੰਪੈਕਟ ਕੀ ਪਾਉਂਦੀ ਹੈ। ਇੱਕ ਇਹ ਵੀ ਆਪਾਂ ਗੱਲ ਰੱਖੀਏ ਯਾਦ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਇਲੈਕਸ਼ਨ ਹੈ, ਇੱਕ ਪੈਰਲਲ ਉੱਤਰ ਪ੍ਰਦੇਸ਼ ਦਾ ਇਲੈਕਸ਼ਨ ਹੋ ਰਿਹਾ ਹੋਏਗਾ, ਵੱਡਾ ਸਟੇਟ ਹੈ ਉੱਤਰ ਪ੍ਰਦੇਸ਼, ਔਰ ਇੱਕ ਪੰਜਾਬ ਵੀ ਹੈ, ਕੁਝ ਹੋਰ ਪੰਜ ਸੂਬਿਆਂ ਦੇ ਇਕੱਠੇ ਇਲੈਕਸ਼ਨ ਹੁੰਦੇ ਨੇ। ਮੈਂ ਇਸ ਕਰਕੇ ਜ਼ਿਕਰ ਕਰ ਰਿਹਾ ਕਿ ਰਾਹੁਲ ਗਾਂਧੀ ਪੰਜਾਬ ਦੇ ਉੱਤੇ ਕਿੰਨਾ ਫੋਕਸ ਕਰ ਪੈਂਦੇ ਨੇ। ਇੱਕ ਹੋਰ ਬਹੁਤ ਇੰਪੋਰਟੈਂਟ ਗੱਲ ਹੈ ਜਿਹੜੀ ਇੱਥੇ ਚਰਚਾ ਵਾਲੀ ਗੱਲ ਹੈ ਕਿ ਕਾਂਗਰਸ ਦੇ ਲਈ ਉੱਤਰ ਪ੍ਰਦੇਸ਼ ਦੇ ਵਿੱਚ ਇਕੱਲੇ ਦਮ ਦੇ ਉੱਤੇ ਸਰਕਾਰ ਬਣਾਉਣਾ ਓਨਾ ਪੋਸੀਬਲ ਨਜ਼ਰ ਨਹੀਂ ਆਉਂਦਾ ਜਿੰਨਾ ਪੰਜਾਬ 'ਚ ਨਜ਼ਰ ਆਉਂਦਾ ਹੈ। ਤਾਂ ਰਾਹੁਲ ਗਾਂਧੀ ਦਾ ਮੇਨ ਫੋਕਸ ਪੰਜਾਬ ਡੈਫੀਨਿਟਲੀ ਹੋ ਸਕਦਾ ਆਪਾਂ ਨੂੰ ਨਜ਼ਰ ਆਉਣਗੇ। ਤਾਂ ਇਹ ਚਿਹਰੇ ਹੈਗੇ ਨੇ, ਇਹਨਾਂ ਦੇ ਵਿੱਚ ਬਹੁਤ ਚਿਹਰੇ ਨੇ, ਭਾਰਤ ਭੂਸ਼ਣ ਆਸ਼ੂ ਹੈਗੇ ਨੇ। ਅੱਛਾ, ਮੈਂ ਦੁਆਬੇ ਵਾਲੇ ਪਾਸੇ ਰਾਣਾ ਗੁਰਜੀਤ ਦਾ ਆਲਰੇਡੀ ਜ਼ਿਕਰ ਕਰ ਚੁੱਕੇ ਹਾਂ, ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਦਾ ਆਪਾਂ ਜ਼ਿਕਰ ਕਰ ਚੁੱਕੇ ਹਾਂ। ਮਤਲਬ ਬਹੁਤ ਸਾਰੇ ਚਿਹਰੇ ਹੈਗੇ ਨੇ, ਪਰ ਇਹਨਾਂ ਚਿਹਰਿਆਂ ਦੇ ਆਲੇ ਦੁਆਲੇ ਸਿਆਸਤ ਘੁੰਮਦੀ ਹੋਈ ਨਜ਼ਰ ਆਏਗੀ। ਮੁੱਖ ਮੰਤਰੀ ਕੌਣ ਬਣਦਾ ਹੈ, ਸੀਟਾਂ ਆਉਂਦੀਆਂ ਨੇ ਨਹੀਂ, ਉਹ ਜਨਤਾ ਤੈਅ ਕਰੇਗੀ। ਅਗਲੀ ਪਾਰਟੀ ਦਾ ਰੁਖ ਕਰਦੇ ਹਾਂ।
ਤੇ ਕਾਫੀ ਖਿੱਚੋਤਾਨ ਵੀ ਇਹਨਾਂ ਆਗੂਆਂ ਦੇ ਵਿਚਾਲੇ ਸਾਨੂੰ ਦੇਖਣ ਨੂੰ ਮਿਲੇ। ਹੁਣ ਰੁਖ ਕਰਾਂਗੇ ਸ਼੍ਰੋਮਣੀ akali dal ਦਾ।
ਜੀ। ਹੂੰ ਜੀ ਜੀ ਦਰੁਸਤ ਕਰ ਦਾਂਗੇ ਇਹਨੂੰ ਜੀ।
I think ਇੱਥੇ ਸ਼੍ਰੋਮਣੀ akali dal ਲਿਖਿਆ ਹੋਣਾ ਚਾਹੀਦਾ। ਜੀ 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 ਤੇ ਸਤਾਈ ਦੇ ਰਣ ਦੇ ਧੁਰੰਦਰ ਸ਼੍ਰੋਮਣੀ akali dal ਦੇ ਕੌਣ ਕੌਣ ਹੈ? ਤੇ ਅੱਛਾ ਚਲੋ ਬਾਅਦ ਚ ਕਰਾਂਗੇ, ਅਸੀਂ ਬੀਜੇਪੀ ਦਾ ਜ਼ਿਕਰ ਕਰਾਂਗੇ।
ਹੂੰ ਚਲੋ ਬੀਜੇਪੀ ਆਪਾਂ ਪਹਿਲਾਂ ਜ਼ਿਕਰ ਕਰ ਲਈਏ।
ਸਤਾਈ ਦੇ ਰਣ ਦੇ ਧੁਰੰਦਰ ਬੀਜੇਪੀ ਦੇ ਨਰਿੰਦਰ ਮੋਦੀ, ਦੇਸ਼ ਦੇ ਪ੍ਰਧਾਨ ਮੰਤਰੀ, ਸਰਗਰਮ ਨਜ਼ਰ ਆਣਗੇ ਜ਼ਰੂਰ, ਕਿਉਂਕਿ ਵੱਡੇ ਪੱਧਰ ਤੇ ਇਹਨਾਂ ਦਾ ਜੋ ਹੈ ਜ਼ਿਕਰ ਕੀਤਾ ਜਾਂਦਾ ਕਿ ਕਿਸ ਤਰੀਕੇ ਨਾਲ ਪੰਜਾਬ ਦੀ ਜਨਤਾ ਦਾ ਜੋ ਇਹਨਾਂ ਨੇ ਦਿਲ ਜਿੱਤਣਾ ਹੈ, ਵਾਰ-ਵਾਰ ਜ਼ਿਕਰ ਇੱਕ ਹਮੇਸ਼ਾ ਕਰਦੇ ਆਏ ਨੇ।
ਹੂੰ ਹੂੰ ਜੀ ਹੂੰ ਹੂੰ
ਸੁਨੀਲ ਜਾਖੜ ਹਾਲਾਂਕਿ ਆਪਣੇ ਦਿਲ ਦਾ ਜੋ ਦਰਦ ਹੈ ਵਾਰ-ਵਾਰ ਬਿਆਨ ਕਰ ਚੁੱਕੇ ਨੇ ਕਿ ਸੀਐਮ ਦੀ ਕੁਰਸੀ ਤੱਕ ਪਹੁੰਚਦੇ ਪਹੁੰਚਦੇ ਉਹ ਪਹੁੰਚ ਨਹੀਂ ਸਕੇ।
ਹੂੰ
ਅਸ਼ਵਨੀ ਸ਼ਰਮਾ, ਕਾਰਜਕਾਰੀ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਇੱਕ ਵੱਡੇ ਦਾਅਵੇਦਾਰ ਨੇ ਸੀਐਮ ਫੇਸ ਦੇ, ਜੇ ਬੀਜੇਪੀ ਆਂਦੀ ਹੈ, ਹੈਨਾ।
ਹੂੰ ਬਿਲਕੁਲ ਹੂੰ
ਤੇ ਰਵਨੀਤ ਬਿੱਟੂ ਇਹ ਵੀ ਦਾਅਵਾ ਕਰ ਚੁੱਕੇ ਨੇ ਕਿ ਮੈਂ ਜੀ
ਹਾਂ, ਮੁੱਖ ਮੰਤਰੀ ਦਾ ਦਾਅਵਾ ਨਾ ਹੋਵੇ, ਪਰ ਗੱਲ ਇਹ ਹੈ ਕਿ ਇਹ ਸਿਆਸਤ ਇਹਨਾਂ ਦੇ ਆਲੇ ਦੁਆਲੇ ਘੁੰਮੇਗੀ। ਪੰਜਾਬ ਦੀ ਸਿਆਸਤ ਦੇ ਬਹੁਤ ਵੱਡੇ ਚਿਹਰੇ ਨੇ ਰਵਨੀਤ ਬਿੱਟੂ ਇਸ ਸਮੇਂ। ਅੱਛਾ, ਇਹ ਤਸਵੀਰ ਦੇ ਵਿੱਚ ਇੱਕ ਬਹੁਤ ਦਿਲਚਸਪ ਗੱਲ ਹੈ, ਨਰਿੰਦਰ ਮੋਦੀ ਇੱਕ ਕਰਿਸ਼ਮਾਈ ਲੀਡਰ ਹੈ ਬੀਜੇਪੀ ਦੇ ਕੋਲ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਜਿਸ ਤਰੀਕੇ ਨਾਲ ਬੈਕ ਟੂ ਬੈਕ ਇਲੈਕਸ਼ਨ ਜਿੱਤੇ ਨੇ, ਇਹਨਾਂ ਦਾ ਅਸਰ ਪੰਜਾਬ ਦੀ ਸਿਆਸਤ ਦੇ ਵਿੱਚ ਕਿੰਨਾ ਨਜ਼ਰ ਆਉਂਦਾ ਹੈ ਦੋ ਹਜ਼ਾਰ ਸਤਾਈ ਦੇ ਵਿੱਚ, ਉਸ ਤੇ ਇੱਕ ਸਵਾਲ ਜ਼ਰੂਰ ਹੈ, ਕਿਉਂਕਿ ਦੋ ਹਜ਼ਾਰ ਚੌਵੀ ਚ ਜਿੱਥੇ ਦੋ ਸੌ ਚਾਲੀ ਸੀਟਾਂ ਲੈ ਕੇ ਸਰਕਾਰ ਬਣਾ ਗਈ ਬੀਜੇਪੀ, ਕੇਂਦਰ ਦੇ ਵਿੱਚ ਪੰਜਾਬ 'ਚ ਖਾਤਾ ਨਹੀਂ ਖੁੱਲਿਆ, ਪਰਸੈਂਟੇਜ ਅਠਾਰਾਂ ਤੱਕ ਪਹੁੰਚ ਕੇ, ਮੈਂ ਉਹ ਵੀ ਅੱਗੇ ਤੁਹਾਨੂੰ ਦਿਖਾ ਦੇਵਾਂਗਾ। ਇਸ ਪਿਕਚਰ ਦੇ ਵਿੱਚ ਜਿਹੜੇ ਅਸੀਂ ਚਿਹਰੇ ਰੱਖੇ, ਉਹਨਾਂ ਦੇ ਵਿੱਚ ਇੱਕ ਦਿਲਚਸਪ ਗੱਲ ਪਤਾ ਕੀ ਹੈ ਸਰਬ, ਇਹ ਚਾਰ ਦੇ ਵਿੱਚੋਂ ਤਿੰਨ ਚਿਹਰੇ ਬੀਜੇਪੀ ਚੋਂ ਕਾਂਗਰਸ ਵਾਲੇ ਪਾਸੇ ਤੋਂ ਆਏ ਨੇ।
ਹੂੰ
ਕਿ ਸੁਨੀਲ ਜਾਖੜ ਕਾਂਗਰਸ ਦੇ ਪ੍ਰਧਾਨ ਰਹੇ, ਅੱਜ ਬੀਜੇਪੀ ਦੇ ਨੇ।
ਜੀ।
ਕੈਪਟਨ ਅਮਰਿੰਦਰ ਸਿੰਘ ਕਾਂਗਰਸ ਵਾਲੇ ਪਾਸੇ ਤੋਂ ਮੁੱਖ ਮੰਤਰੀ ਰਹੇ, ਪ੍ਰਧਾਨ ਰਹੇ, ਅੱਜ ਬੀਜੇਪੀ 'ਚ ਨੇ। ਰਵਨੀਤ ਬਿੱਟੂ ਇੱਕ ਵੱਡਾ ਚਿਹਰਾ ਰਿਹਾ। ਰਵਨੀਤ ਬਿੱਟੂ ਦੇ ਦਾਦਾ ਜੀ ਸੂਬੇ ਦੇ ਮੁੱਖ ਮੰਤਰੀ ਰਹੇ ਸਰਦਾਰ ਬੇਅੰਤ ਸਿੰਘ, ਮਰਹੂਮ ਸਰਦਾਰ ਬੇਅੰਤ ਸਿੰਘ, ਉਹ ਉਹਨਾਂ ਦੇ ਪਰਿਵਾਰ ਤੋਂ ਆਉਂਦੇ ਨੇ, ਅੱਜ ਬੀਜੇਪੀ 'ਚ ਨੇ। ਤਾਂ ਇਹ ਜਿਹੜੀ ਐਂਟਰੀ ਹੈ ਕਿਸ ਤਰੀਕੇ ਨਾਲ ਹੁੰਦੀ ਹੈ, ਉਹ ਜ਼ਰੂਰ ਆਪਾਂ ਨੂੰ ਦੇਖਣ ਵਾਲੀ ਗੱਲ ਹੋਏਗੀ।